ਫਿਰ ਇਹ 6 ਵਜੇ ਨਾਲ ਟੈਲੀਫੋਨ ਆਇਆ ਉਹ ਆਂਡੀ ਹੋਂ ਤੋਂ ਤੇ ਉਸ ਤੋਂ ਬਣਾ ਰਿਹਾ ਵੀ ਤੁਹਾਡੇ ਸ਼ਟਰ ਖੁੱਲੇ ਪਏ ਨੇ ਤੇ ਸ਼ੀਸ਼ੇ ਟੁੱਟੇ ਪਏ ਨੇ ਤੇ ਫਿਰ ਉਹਨਾਂ ਨੇ ਕਿਹਾ ਵੀ ਕੋਈ ਰਿਕੁਐਸਟ ਕੀਤੀ ਤੇ ਜਿਸ ਵੇਲੇ ਅਸੀਂ ਆਪਣੇ ਪਹੁੰਚੇ ਆਂ ਤੇ ਦੇਖਿਆ ਸਾਰੇ ਅੰਦਰ ਦਰਾਜਾਂ ਦੂਜਾਂ ਟੁੱਟੀਆਂ ਭੱਜੀਆਂ ਪਈਆਂ ਖੁੱਲੇ ਪਏ ਨੇ ਸ਼ਟਰ ਖੁੱਲਾ ਪਿਆ ਹੋਵੇ ਲੌਕ ਟੁੱਟੇ ਹੋਏ ਨੇ इवन ਜਿਹੜਾ ਅੰਦਰ ਦਾ ਸ਼ੀਸ਼ੇ ਦਾ ਦਰਵਾਜ਼ਾ ਲੌਕ ਵੀ ਉਹ ਵੀ ਟੁੱਟਾ ਪਿਆ ਸੀ ਜੇ ਤੋ ਦੇਖਿਆ ਸਾਰਾ ਕੁਝ ਕੈਸ਼ ਸੁੰਦਰ ਸੇਫ ਦਾ ਵੀ ਲੁੱਟ ਲਿਆ ਸੀ ਤੇ ਬਾਹਰ ਜਿਹੜੀ ਸੇਫ ਸੀ ਦੋਵੇਂ ਉਹਨਾਂ ਨੇ ਖਾਲੀ ਕਰ ਦਿੱਤੀ ਕਿੰਨੇ ਦਾ ਨੁਕਸਾਨ ਆ ਜੀ ਤਕਰੀਬਨ ਜਿੰਨਾ 2 ਤੋਂ 8 ਲੱਖ ਰੁਪਏ ਦੇ ਕਰੀਬ ਇਹ ਨੁਕਸਾਨ ਆ ਕਿੰਨੇ ਲੋਕ ਆਏ ਨੇ 4 ਜਨੇ ਆਏ ਸੀ ਨੂਆ ਗੱਡੀ ਦੀ 5:00 ਵਜੇ ਤੇ 7 ਮਿੰਟ ਤੇ ਉਹਨਾਂ ਦੀ ਗੱਡੀ ਨਜ਼ਰ ਆਈ ਏ ਆ ਕੇ ਉਹਨਾਂ ਨੇ ਸਾਡੇ ਕੈਮਰੇ ਤੋੜੇ ਨੇ ਬਾਹਰੋਂ ਫਿਰ ਅੰਦਰ ਵੈਂਟਰ ਕੀਤਾ ਕੋਈ 5 18 ਦੇ ਉੱਤੇ ਉਹਨਾਂ ਨੇ ਐਂਟਰ ਕੀਤਾ ਅੰਦਰ ਸਵੇਰੇ 5:00 ਵਜੇ 7 ਮਿੰਟ ਤੇ ਸੱਚ ਕੋਈ ਅਨੁਵਰਤ ਪੰਨ ਵਰਤੀ 70 ਮਿੰਟ ਤੇ ਵੀ ਅਨਪਛਾਤੇ ਵਿਅਕਤੀ ਆਏ ਚਾਰ ਨੋਆ ਚਾਏ ਨੇ ਤੇ ਉਹਨਾਂ ਨੇ ਇਹ ਕੰਡ ਕੀਤਾ ਜੋ ਵੀ ਬੰਦ ਵਰਗੇ ਸਰਦੀ ਤੋਂ ਚੱਲ ਰਹੀ ਤੇ ਜਦੋਂ ਵੀ ਪੁਲਿਸ ਜੋ ਵੀ ਸਾਡੇ ਆਊਗਾ ਵੀਡੀਓ ਲੈ ਕੇ ਹਰ ਚੀਜ਼ ਕਰਕੇ ਤੇ ਆਪਣਾ ਤੇ ਜੋ ਵੀ ਬੰਦੀ ਕਰਦੇ ਕਰਦੇ